ਸਤਿਕਾਰਯੋਗ ਸਵਰਗੀ ਗੀਤਕਾਰ, ਗਾਇਕ, ਇੱਕ ਸੰਸਥਾ, ਇੱਕ ਸਾਹਿਤਕਾਰ, ਇੱਕ ਸਾਹਿਤਕਾਰ ਦੀਦਾਰ ਸੰਧੂ ਦੀ, ਉਹਦੀਆਂ ਯਾਦਾਂ ਨੂੰ ਤਾਜ਼ਾ ਕਰਨ ਵਾਸਤੇ, ਉਹਨੂੰ ਹਮੇਸ਼ਾ ਲਈ ਯਾਦ ਰੱਖਣ ਵਾਸਤੇ ਦੂਰੋਂ ਦੂਰੋਂ ਆਈ ਹੋਈ ਸੰਗਤ ਦਾ ਮੈਂ ਬਹੁਤ ਧੰਨਵਾਦ ਕਰਦਾ। ਬੜੀ ਮਿਹਰਬਾਨੀ ਆਪ ਜੀ ਦੀ। ਬਾਹੂ ਨੇ ਲਿਖਿਆ, ਮਰਨਾ ਸਫਲ ਉਹਨਾਂ ਦਾ ਬਾਹੂ, ਜੀਣ ਜਿਨ੍ਹਾਂ ਦੀਆਂ ਯਾਦਾਂ ਹੋ। ਦੀਦਾਰ ਸੰਧੂ ਦੀ ਯਾਦ, ਇਹ ਠੀਕ ਹੈ, ਉਹਦੇ ਸਪੁੱਤਰ ਜਗਮੋਹਨ ਸੰਧੂ ਹਰ ਸਾਲ ਵਾਂਗੂ ਹਰ ਸਾਲ ਮੇਲਾ ਲਾਉਂਦੇ ਨੇ, ਪਰ ਮੇਲਾ ਲਾਉਣਾ ਹੋਰ ਗੱਲ ਹੈ, ਲੋਕਾਂ ਦਾ ਇਕੱਠੇ ਹੋਣਾ ਹੋਰ ਗੱਲ ਹੈ। ਲੋਕ ਪਿਆਰ ਕਰਦੇ ਨੇ ਦੀਦਾਰ ਸੰਧੂ ਨੂੰ। ਜਦੋਂ ਉਹ ਭਰ ਜਵਾਨੀ ਦੇ ਵਿੱਚ ਸਟੇਜ ਤੇ ਆਉਂਦਾ ਸੀ, ਉਦੋਂ ਵੀ ਪਿਆਰ ਕਰਦੇ ਸੀ, ਔਰ ਜਦੋਂ ਉਹ ਦੁਨੀਆ ਦੇ ਵਿੱਚੋਂ ਸਾਨੂੰ ਵਿਛੋੜਾ ਦੇ ਗਿਆ, ਉਦੋਂ ਵੀ ਪਿਆਰ ਕਰਦੇ ਨੇ ਔਰ ਹਮੇਸ਼ਾ ਪਿਆਰ ਕਰਦੇ ਰਹਿਣਗੇ। ਦੀਦਾਰ ਸੰਧੂ ਇੱਕ ਸੰਸਥਾ ਸੀ। ਅਸੀਂ ਇਕੱਠਿਆਂ ਨੇ ਕੰਮ ਕੀਤਾ ਪਬਲਿਕ ਰਿਲੇਸ਼ਨ ਦੇ ਵਿੱਚ। ਅਸੀਂ ਇਕੱਠੇ ਰਹੇ ਹਾਂ 5-4 ਸਾਲ, ਸਟੇਜਾਂ ਤੇ ਵੀ ਰਹੇ ਹਾਂ। ਮੈਂ ਸਮਝਦਾ ਐਸੀ ਸ਼ਖਸੀਅਤ, ਐਸਾ ਹੁਨਰ ਵਾਲਾ ਬੰਦਾ, ਹੁਨਰ ਕੋਈ ਵੀ ਹੁੰਦਾ, ਲਿਖਣ ਦਾ ਵੀ ਹੁੰਦਾ, ਗਾਉਣ ਦਾ ਵੀ ਹੁੰਦਾ, ਮਿਊਜ਼ੀਸ਼ੀਅਨ ਦਾ ਵੀ, ਮਤਲਬ ਵਜਾਉਣ ਦਾ ਵੀ ਹੁੰਦਾ, ਹੁਨਰ ਕੋਈ ਵੀ ਹੁੰਦਾ, ਉਹ ਆਪਣੇ ਹੁਨਰ ਦੇ ਵਿੱਚ ਇੰਨਾ ਮਾਹਰ ਸੀਗਾ ਵੀ ਲੋਕ ਉਹਨੂੰ ਯਾਦ ਕਰਦੇ ਰਹਿਣਗੇ, ਤਾਂ ਜ਼ਿੰਦਗੀ ਯਾਦ ਕਰਦੇ ਰਹਿਣਗੇ। ਕਦੇ ਵੀ ਉਹਦੀ ਯਾਦ, ਉਹਦੀ ਆਵਾਜ਼, ਉਹਦੀ ਲੇਖਣੀ ਇਸ ਦੁਨੀਆ ਤੋਂ ਕਦੇ ਖਤਮ ਨਹੀਂ ਹੋਊਗੀ, ਕਿਉਂਕਿ ਜਿਉਂ-ਜਿਉਂ ਨਵੀਂ ਜਨਰੇਸ਼ਨ ਆ ਰਹੀ ਹੈ ਔਰ ਉਹ ਪੜ੍ਹ ਕੇ ਔਰ ਉਹ ਸੁਣ ਕੇ ਉਹਨਾਂ ਗੀਤਾਂ ਨੂੰ, ਜਿਹੜੇ ਗੀਤ ਦੀਦਾਰ ਸੰਧੂ ਨੇ ਲਿਖੇ ਨੇ, ਉਹ ਵਾਕਈ ਇਹ ਸੋਚਦੇ ਨੇ ਵੀ ਯਾਰ, ਅਸੀਂ ਉਸ ਵੇਲੇ ਹੁੰਦੇ, ਅਸੀਂ ਪਤਾ ਨਹੀਂ ਕਿੰਨਾ ਕੁ ਸਵਾਦ ਲੈਂਦੇ, ਕਿੰਨਾ ਕੁ ਆਨੰਦ ਮਾਣਦੇ। ਇਹ ਸ਼ਖਸੀਅਤ ਸਾਥੋਂ ਪਹਿਲਾਂ ਹੋ ਚੁੱਕੀ ਹੈ। ਤਾਂ ਦੋਸਤੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਮੈਨੂੰ ਪਤਾ ਬਹੁਤ ਦੂਰੋਂ ਦੂਰੋਂ ਆਏ ਹੋ, ਹਮੇਸ਼ਾ ਆਉਂਦੇ ਹੋ ਔਰ ਤੁਸੀਂ ਇਸੇ ਤਰ੍ਹਾਂ ਦੀਦਾਰ ਸੰਧੂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋ, ਰੱਖ ਰਹੇ ਹੋ ਤੇ ਰੱਖੋਗੇ ਵੀ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਸਵਰਗੀ ਗੀਤਕਾਰ, ਗਾਇਕ, ਇੱਕ ਸੰਸਥਾ, ਇੱਕ ਸਾਹਿਤਕਾਰ, ਇੱਕ ਸਾਹਿਤਕਾਰ ਦੀਦਾਰ ਸੰਧੂ ਦੀ, ਉਹਦੀਆਂ ਯਾਦਾਂ ਨੂੰ ਤਾਜ਼ਾ ਕਰਨ ਵਾਸਤੇ, ਉਹਨੂੰ ਹਮੇਸ਼ਾ ਲਈ ਯਾਦ ਰੱਖਣ ਵਾਸਤੇ ਦੂਰੋਂ ਦੂਰੋਂ ਆਈ ਹੋਈ ਸੰਗਤ ਦਾ ਮੈਂ ਬਹੁਤ ਧੰਨਵਾਦ ਕਰਦਾ। ਬੜੀ ਮਿਹਰਬਾਨੀ ਆਪ ਜੀ ਦੀ। ਬਾਹੂ ਨੇ ਲਿਖਿਆ, ਮਰਨਾ ਸਫਲ ਉਹਨਾਂ ਦਾ ਬਾਹੂ, ਜੀਣ ਜਿਨ੍ਹਾਂ ਦੀਆਂ ਯਾਦਾਂ ਹੋ। ਦੀਦਾਰ ਸੰਧੂ ਦੀ ਯਾਦ ਇਹ ਠੀਕ ਹੈ, ਉਹਦੇ ਸਪੁੱਤਰ ਜਗਮੋਹਨ ਸੰਧੂ ਹਰ ਸਾਲ ਵਾਂਗੂ ਹਰ ਸਾਲ ਮੇਲਾ ਲਾਉਂਦੇ ਨੇ, ਪਰ ਮੇਲਾ ਲਾਉਣਾ ਹੋਰ ਗੱਲ ਹੈ, ਲੋਕਾਂ ਦਾ ਇਕੱਠੇ ਹੋਣਾ ਹੋਰ ਗੱਲ ਹੈ। ਲੋਕ ਪਿਆਰ ਕਰਦੇ ਨੇ ਦੀਦਾਰ ਸੰਧੂ ਨੂੰ। ਜਦੋਂ ਉਹ ਭਰ ਜਵਾਨੀ ਦੇ ਵਿੱਚ ਸਟੇਜ ਤੇ ਆਉਂਦਾ ਸੀ, ਉਦੋਂ ਵੀ ਪਿਆਰ ਕਰਦੇ ਸੀ, ਔਰ ਜਦੋਂ ਉਹ ਦੁਨੀਆ ਦੇ ਵਿੱਚੋਂ ਸਾਨੂੰ ਵਿਛੋੜਾ ਦੇ ਗਿਆ, ਉਦੋਂ ਵੀ ਪਿਆਰ ਕਰਦੇ ਨੇ ਔਰ ਹਮੇਸ਼ਾ ਪਿਆਰ ਕਰਦੇ ਰਹਿਣਗੇ। ਦੀਦਾਰ ਸੰਧੂ ਇੱਕ ਸੰਸਥਾ ਸੀ, ਅਸੀਂ ਇਕੱਠਿਆਂ ਨੇ ਕੰਮ ਕੀਤਾ ਪਬਲਿਕ ਰਿਲੇਸ਼ਨ ਦੇ ਵਿੱਚ, ਅਸੀਂ ਇਕੱਠੇ ਰਹੇ ਹਾਂ 5-4 ਸਾਲ, ਸਟੇਜਾਂ ਤੇ ਵੀ ਰਹੇ ਹਾਂ। ਮੈਂ ਸਮਝਦਾ ਐਸੀ ਸ਼ਖਸੀਅਤ, ਐਸਾ ਹੁਨਰ ਵਾਲਾ ਬੰਦਾ, ਹੁਨਰ ਕੋਈ ਵੀ ਹੁੰਦਾ, ਲਿਖਣ ਦਾ ਵੀ ਹੁੰਦਾ, ਗਾਉਣ ਦਾ ਵੀ ਹੁੰਦਾ, ਮਿਊਜ਼ੀਸ਼ੀਅਨ ਦਾ ਵੀ, ਮਤਲਬ ਵਜਾਉਣ ਦਾ ਵੀ ਹੁੰਦਾ, ਹੁਨਰ ਕੋਈ ਵੀ ਹੁੰਦਾ, ਉਹ ਆਪਣੇ ਹੁਨਰ ਦੇ ਵਿੱਚ ਇੰਨਾ ਮਾਹਰ ਸੀਗਾ ਵੀ ਲੋਕ ਉਹਨੂੰ ਯਾਦ ਕਰਦੇ ਰਹਿਣਗੇ, ਤਾਂ ਜ਼ਿੰਦਗੀ ਯਾਦ ਕਰਦੇ ਰਹਿਣਗੇ। ਕਦੇ ਵੀ ਉਹਦੀ ਯਾਦ, ਉਹਦੀ ਆਵਾਜ਼, ਉਹਦੀ ਲੇਖਣੀ ਇਸ ਦੁਨੀਆ ਤੋਂ ਕਦੇ ਖਤਮ ਨਹੀਂ ਹੋਊਗੀ, ਕਿਉਂਕਿ ਜਿਉਂ-ਜਿਉਂ ਨਵੀਂ ਜਨਰੇਸ਼ਨ ਆ ਰਹੀ ਹੈ ਔਰ ਉਹ ਪੜ੍ਹ ਕੇ ਔਰ ਉਹ ਸੁਣ ਕੇ ਉਹਨਾਂ ਗੀਤਾਂ ਨੂੰ, ਜਿਹੜੇ ਗੀਤ ਦੀਦਾਰ ਸੰਧੂ ਨੇ ਲਿਖੇ ਨੇ, ਉਹ ਵਾਕਈ ਇਹ ਸੋਚਦੇ ਨੇ ਵੀ ਯਾਰ ਅਸੀਂ ਉਸ ਵੇਲੇ ਹੁੰਦੇ, ਅਸੀਂ ਪਤਾ ਨਹੀਂ ਕਿੰਨਾ ਕੁ ਸਵਾਦ ਲੈਂਦੇ, ਕਿੰਨਾ ਕੁ ਆਨੰਦ ਮਾਣਦੇ। ਇਹ ਸ਼ਖਸੀਅਤ ਸਾਥੋਂ ਪਹਿਲਾਂ ਹੋ ਚੁੱਕੀ ਹੈ। ਤਾਂ ਦੋਸਤੋ, ਮੈਂ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਤੁਸੀਂ ਮੈਨੂੰ ਪਤਾ ਬਹੁਤ ਦੂਰੋਂ ਦੂਰੋਂ ਆਏ ਹੋ, ਹਮੇਸ਼ਾ ਆਉਂਦੇ ਹੋ, ਔਰ ਤੁਸੀਂ ਇਸੇ ਤਰ੍ਹਾਂ ਦੀਦਾਰ ਸੰਧੂ ਦੀ ਯਾਦ ਨੂੰ ਤਾਜ਼ਾ ਰੱਖਦੇ ਹੋ, ਰੱਖ ਰਹੇ ਹੋ ਤੇ ਰੱਖੋਗੇ ਵੀ। ਇੰਨਾ ਕਹਿੰਦਾ ਹੋਇਆ ਮੈਂ ਤੁਹਾਡੇ ਤੋਂ ਖਿਮਾ ਮੰਗਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।